ਇਲਾਕੇ ਦੀ ਨਾਮਵਰ ਵਿੱਦਿਅਕ ਸੰਸਥਾ ਆਈਡੀਅਲ ਕੌਨਵੈਂਟ ਸਕੂਲ ਹਠੂਰ ਦੇ ਸਟਾਫ ਵੱਲੋਂ ਖਾਲਸੇ ਦੇ ਸਾਜਨਾ ਦਿਵਸ ਅਤੇ ਵਿਸਾਖੀ ਨੂੰ ਮੁੱਖ ਰੱਖਦਿਆਂ ਸਕੂਲ ਦੇ ਬੱਚਿਆਂ ਨੂੰ ਵਿਸ਼ਵ ਪ੍ਰਸਿੱਧ Gurudwara Mehdeana Sahib ਦੇ ਦਰਸ਼ਨ ਦੀਦਾਰੇ ਕਰਵਾਏ। ਸਕੂਲ ਸਟਾਫ ਅਤੇ ਬੱਚਿਆਂ ਨੇ ਸਭ ਤੋਂ ਪਹਿਲਾਂ ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਸਜਦਾ ਭੇਟ ਕੀਤਾ ਤੇ ਗੁਰਬਾਣੀ ਦਾ ਆਨੰਦ ਮਾਣਿਆ। ਸਕੂਲ ਸਟਾਫ ਵੱਲੋਂ ਬੱਚਿਆਂ ਨੂੰ ਸਿੱਖ ਕੌਮ ਦੇ ਮਹਾਨ ਵਿਰਸੇ ਅਤੇ ਸ਼ਾਨਾਂ ਮੱਤੇ ਇਤਿਹਾਸ ਤੋਂ ਜਾਣੂ ਕਰਵਾਇਆ। ਸਕੂਲ ਸਟਾਫ ਨੇ ਜਿੱਥੇ ਸਾਹਿਬ ਕਮਾਲ, ਸਰਬੰਸਦਾਨੀ, ਬਾਜਾਂ ਵਾਲੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਬਾਰੇ ਜਾਣਕਾਰੀ ਦਿੱਤੀ, ਉੱਥੇ ਬਾਬਾ ਬੰਦਾ ਸਿੰਘ ਬਹਾਦਰ, ਭਾਈ ਤਾਰੂ ਸਿੰਘ, ਭਾਈ ਮਨੀ ਸਿੰਘ, ਮਾਈ ਭਾਗੋ ਸਮੇਤ ਸ਼ਹਾਦਤਾਂ ਦੇ ਜਾਮ ਪੀਣ ਵਾਲੇ ਸਮੂਹ ਸਿੰਘਾਂ ਸਿੰਘਣੀਆਂ ਦੀਆਂ ਕੁਰਬਾਨੀਆਂ ਤੋਂ ਜਾਣੂ ਕਰਵਾਇਆ। ਆਓ ਵੇਖਦੇ ਹਾਂ Real mix News ਦੇ ਮਾਧਿਅਮ ਰਾਹੀਂ ਕੋਮਲਪ੍ਰੀਤ ਕੌਰ ਹਠੂਰ ਦੀ ਸਪੈਸ਼ਲ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਅੱਜ ਤੁਹਾਨੂੰ ਸੁਭਾਗ ਸਿੰਘ ਅਤੇ ਸ਼ਹਿਬਾਜ਼ ਸਿੰਘ ਜੀ ਦੇ ਇਤਿਹਾਸ ਬਾਰੇ ਜਾਣਕਾਰੀ ਦਵਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਹਿਬਾਗ ਸਿੰਘ ਸ਼ਹਿਬਾਜ਼ ਜੀ ਦਾ ਬੇਟਾ ਸੀ ਤੇ ਉਹਨਾਂ ਦੀ ਉਮਰ ਅਠਾਰਾਂ ਸਾਲ ਦੀ ਸੀ ਤੇ ਉਹ ਫਾਰਸੀ ਦੇ ਵਿਦਵਾਨ ਹੋਣ ਕਰਕੇ ਜ਼ਕਰੀਆ ਖਾਨ ਦੇ ਦਰਬਾਰ ਵਿੱਚ ਉਹਨਾਂ ਨੂੰ ਨੌਕਰੀ ਮਿਲ ਗਈ ਤੇ ਉਸ ਤੋਂ ਬਾਅਦ ਉਹ ਸਿੱਖ ਧਰਮ ਨੂੰ ਬਹੁਤ ਪਿਆਰ ਕਰਦੇ ਸੀ। ਉਹਨਾਂ ਨੇ ਸਿੱਖਾਂ ਦੇ ਸਿਰਾਂ ਦਾ ਸੰਸਕਾਰ ਕੀਤਾ ਸੀ। ਜਿਹੜਾ ਯਹੀਆ ਖਾਨ ਸੀ, ਜ਼ਕਰੀਆ ਦਾ ਬੇਟਾ ਸੀ ਉਹ, ਤੇ ਬੇਟੇ ਉਹ ਉਹਨਾਂ ਨੂੰ ਉਹਨਾਂ ਨਾਲ ਈਰਖਾ ਕਰਦਾ ਸੀ ਤੇ ਉਸ ਤੋਂ ਬਾਅਦ ਵਿੱਚ ਉਹਨਾਂ ਨੇ ਜ਼ਕਰੀਆ ਖਾਨ ਦੇ ਯਹੀਆ ਖਾਨ ਨੇ ਆਪਣੇ ਪਿਤਾ ਜੀ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਸੁਬੇਗ ਸਿੰਘ ਅਤੇ ਸ਼ਾਹਬਾਜ਼ ਜੀ ਦੇ ਵਿਰੁੱਧ। ਤੇ ਉਹਨਾਂ ਨੇ ਫਿਰ ਕੀ ਕੀਤਾ, ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡਾ ਮੁਸਲਮਾਨ ਧਰਮ ਕਬੂਲ ਕਰੋ, ਪਰ ਉਹ ਇਸ ਲਈ ਨਾ ਮੰਨੇ। ਤੇ ਬਾਅਦ ਵਿੱਚ ਉਹਨਾਂ ਨੇ ਸਤਾਰਾਂ ਸੌ ਪੰਤਾਲੀ ਈਸਵੀ ਵਿੱਚ ਇਹਨਾਂ ਨੂੰ, ਤੁਸੀਂ ਦੇਖ ਸਕਦੇ ਹੋ ਕਿ ਚਰਖੜੀਆਂ ਨਾਲ ਬੰਨ੍ਹ ਕੇ ਉਹਨਾਂ ਚਰਖੜੀਆਂ ਨੂੰ ਗੇੜਿਆ ਗਿਆ ਤੇ ਉਸ ਵਿੱਚ ਬਾਅਦ ਵਿੱਚ ਉਹਨਾਂ ਨੂੰ ਉੱਥੇ ਸ਼ਹੀਦ ਕਰ ਦਿੱਤਾ ਗਿਆ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਬੱਚਿਓ, ਅੱਜ ਆਪਾਂ ਮਹਿਤੀਆਣਾ ਸਾਹਿਬ ਪਹੁੰਚੇ ਹਾਂ ਤੇ ਇੱਥੇ ਆਪਾਂ ਦਰਸ਼ਨ ਕਰ ਰਹੇ ਹਾਂ ਭਾਈ ਤਾਰੂ ਸਿੰਘ ਦੀ ਜੋ ਕਿਰਤੀ ਬਣੀ ਹੋਈ ਆ। ਭਾਈ ਤਾਰੂ ਸਿੰਘ ਜੀ ਸਿੱਖਾਂ ਪ੍ਰਸਿੱਧ ਮਸ਼ਹੂਰ ਸਿੱਖ ਸਨ, ਬਹੁਤ ਹੀ ਗੁਰੂ ਘਰ ਨੂੰ ਪਿਆਰ ਕਰਨ ਵਾਲੇ ਸਨ। ਉਹਨਾਂ ਦਾ ਜਨਮ ਸਤਾਰਾਂ ਸੌ ਵੀਹ ਈਸਵੀ ਵਿੱਚ ਪਿੰਡ ਪੂਹਲਾ ਅੰਮ੍ਰਿਤਸਰ ਵਿੱਚ ਹੋਇਆ ਤੇ ਇਹਨਾਂ ਦਾ ਦੋਸ਼ ਕੀ ਸੀ ਕਿ ਇਹਨਾਂ ਨੂੰ ਚਰਖੜੀਆਂ ਤੇ ਚੜਾਇਆ, ਇਹਨਾਂ ਦਾ ਖੋਪੜ ਲਾਹਿਆ ਗਿਆ, ਕਿਉਂਕਿ ਇਹਨਾਂ ਨੂੰ ਜਦੋਂ ਫੜ ਦਿੱਤਾ ਗਿਆ ਤੇ ਇਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਮੁਸਲਮਾਨ ਧਰਮ ਕਬੂਲ ਕਰੋ, ਪਰ ਇਹ ਪੱਕੇ ਸਿੱਖ ਸਨ, ਗੁਰੂ ਦੇ ਘਰ ਦੇ ਸ਼ਰਧਾਲੂ ਸਨ, ਇਹਨਾਂ ਨੂੰ ਇਹ ਗੱਲ ਪਸੰਦ ਨਹੀਂ ਸੀ। ਬਾਕੀ ਇਹ ਜੰਗਲਾਂ ਵਿੱਚ ਜੋ ਉਸ ਸਮੇਂ ਮੁਗਲਾਂ ਤੋਂ ਦੇ ਅੱਤਿਆਚਾਰ ਤੋਂ ਪਰੇਸ਼ਾਨ ਹੋ ਕੇ ਸਿੱਖ ਜੰਗਲਾਂ ਵਿੱਚ ਰਹਿ ਰਹੇ ਸਨ ਤੇ ਇਹਨਾਂ ਦਾ ਕਸੂਰ ਸਿਰਫ ਇੰਨਾ ਸੀ ਕਿ ਉਹ ਇਹ ਉਹਨਾਂ ਸਿੱਖਾਂ ਦੀ ਕੱਪੜਿਆਂ ਨਾਲ ਤੇ ਉਹਨਾਂ ਨੂੰ ਖਾਣ ਪੀਣ ਦਾ ਸਮਾਨ ਦੇ ਕੇ ਉਹਨਾਂ ਦੀ ਮਦਦ ਕਰ ਰਹੇ ਸਨ। ਇਸ ਕਰਕੇ ਇਹਨਾਂ ਦੀ ਇਹ ਗੱਲ ਕਿਸੇ ਟੌਟ ਨੇ, ਮੁਗਲ ਟੌਟ ਨੇ ਮੁਗਲ ਸੂਬੇਦਾਰ ਤੱਕ ਪਹੁੰਚਦੀ ਕਰ ਦਿੱਤੀ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਫਿਰ ਇਹਨਾਂ ਨੂੰ ਤਸੀਹੇ ਦੇ ਦੇ ਕੇ ਇਹਨਾਂ ਦੀ ਜਿਹੜੀ ਖੋਪੜੀ ਆ ਉਹ ਉਹਨਾਂ ਦੇ ਸਿਰ ਤੋਂ ਅਲੱਗ ਕਰ ਦਿੱਤੀ ਗਈ। ਫਿਰ ਇਹ ਬਾਈ ਜਦੋਂ ਇਹਨਾਂ ਦੀ ਖੋਪੜ ਲਾਹਿਆ ਗਿਆ ਤੇ ਉਸ ਤੋਂ ਬਾਈ ਦਿਨ ਬਾਅਦ ਜਾ ਕੇ ਇਹ ਸ਼ਹੀਦ ਹੋ ਗਏ। ਇਹਨਾਂ ਦੀ ਜੋ ਕੁਰਬਾਨੀ ਆ ਉਹ ਅਸੀਂ ਕਦੇ ਇਹਨਾਂ ਦਾ ਦੇਣ ਨਹੀਂ ਦੇ ਸਕਦੇ, ਕਿਉਂਕਿ ਇਹ ਸਿੱਖ ਧਰਮ ਦੇ ਮਹਾਨ ਸ਼ਹੀਦ ਨੇ ਤੇ ਇਹਨਾਂ ਤੋਂ ਸਾਨੂੰ ਵੀ ਪ੍ਰੇਰਨਾ ਲੈਣੀ ਚਾਹੀਦੀ ਆ। ਅਸੀਂ ਕੁਝ ਚੰਦ ਪੈਸਿਆਂ ਲਈ ਆਪਣੇ ਵਾਲ ਨਾਈ ਦੇ ਜਾ ਕੇ ਕਟਵਾਏ ਆਉਂਦੇ ਆ, ਉਹ ਵੀ ਪੱਲਿਓਂ ਪੈਸੇ ਦੇ ਕੇ। ਤੇ ਸਿੱਖਿਆ ਕੀ ਮਿਲਦੀ ਆਪਾਂ ਨੂੰ ਅੱਜ ਭਾਈ ਤਾਰੂ ਸਿੰਘ ਤੋਂ? ਕਿ ਸਾਨੂੰ ਕਦੇ ਵੀ ਆਪਣੇ ਜੋ ਸੀਸ ਆ, ਆਪਣੀ ਸਿੱਖੀ, ਆਪਣਾ ਧਰਮ ਆ, ਆਪਣੇ ਗੁਰੂ ਸਾਹਿਬ ਨੇ, ਉਹਨਾਂ ਤੋਂ ਬੇਮੁਖ ਨਹੀਂ ਹੋਣਾ ਚਾਹੀਦਾ, ਆਪਣੇ ਕੇਸਾਂ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਹਾਂ ਪਿਆਰੇ ਬੱਚੇ, ਹੁਣ ਆਪਾਂ ਕਿਹੜੀ ਤਸਵੀਰ ਦੇਖ ਰਹੇ ਹਾਂ ਇੱਥੇ? ਬੋਲ ਕੇ ਦੱਸੋ। ਹਾਂ, ਕੌਣ ਸਨ ਬਾਬਾ ਬੰਦਾ ਬਹਾਦਰ ਜੀ? ਇਹਨਾਂ ਦਾ ਪਹਿਲਾ ਨਾਮ ਮਾਧੋ ਦਾਸ ਵੈਰਾਗੀ ਸੀ। ਇਹ ਜੰਗਲਾਂ ਵਿੱਚ ਰਹਿੰਦੇ ਸੀ ਤੇ ਤਿਆਗੀ ਸੀਗੇ, ਪਰ ਜਦੋਂ ਗੁਰੂ ਗੋਬਿੰਦ ਸਿੰਘ ਨਾਲ ਇਹਨਾਂ ਦੀ ਮੁਲਾਕਾਤ ਹੁੰਦੀ ਆ, ਉਸ ਤੋਂ ਬਾਅਦ ਇਹਨਾਂ ਨੇ ਉਹ ਸਾਰੇ ਵੈਰਾਗ ਵਾਲੇ ਕੰਮ ਛੱਡ ਕੇ ਸਿਰਫ ਉਹ ਸਿੱਖ ਧਰਮ ਦੀ ਜੋ ਪ੍ਰਚਾਰ ਆ ਉਹਦੇ ਵਿੱਚ ਲੱਗ ਗਏ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਹੀ ਇਹਨਾਂ ਦਾ ਨਾਮ ਆ ਬਾਬਾ ਬੰਦਾ ਸਿੰਘ ਬਹਾਦਰ ਰੱਖਿਆ ਸੀ। ਫਿਰ ਇਹਨਾਂ ਨੇ ਸਾਰੀ ਜ਼ਿੰਦਗੀ ਆਪਣੀ ਸਿੱਖੀ ਲਈ ਕੁਰਬਾਨ ਕਰ ਦਿੱਤੀ। ਜਦੋਂ ਇਹਨਾਂ ਨੂੰ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦੀ ਸ਼ਹੀਦੀ ਬਾਰੇ ਪਤਾ ਲੱਗਿਆ ਸੀ ਨਾ, ਸਰਹੰਦ ਵਿੱਚ ਵਜ਼ੀਰ ਖਾਨ ਨੇ ਛੋਟੇ ਛੋਟੇ ਬੱਚਿਆਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਸੀ, ਤਾਂ ਉਸ ਸਮੇਂ ਕੀ ਹੋਇਆ, ਇਹਨਾਂ ਤੋਂ ਉਹ ਵਾਲੀ ਸ਼ਹੀਦੀ ਬਰ ਉਹਨਾਂ ਦੀ ਬਰਦਾਸ਼ਤ ਨਹੀਂ ਹੋਈ ਤੇ ਇਹਨਾਂ ਨੇ ਸਹੁੰ ਖਾਧੀ ਕਿ ਮੈਂ ਵਜ਼ੀਰ ਖਾਨ ਤੋਂ ਬਦਲਾ ਲਊਂਗਾ ਅਤੇ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਬੱਚੇ ਆ ਉਹਨਾਂ ਦੀ ਜਿਹੜੀ ਸ਼ਹਾਦਤ ਹੋਈ ਆ ਉਹਨਾਂ ਨੂੰ ਅਜਾਈ ਨਹੀਂ ਜਾਣ ਦਊਂਗਾ। ਤੇ ਫਿਰ ਇਹਨਾਂ ਨੇ ਕੀ ਕੀਤਾ, ਉਹਨਾਂ ਦਾ ਸਰਹੰਦ ਦੇ ਵਜ਼ੀਰ ਖਾਨ ਨੂੰ ਮਾਰਿਆ ਸੀਗਾ ਤੇ ਉਹਨਾਂ ਦਾ ਜੋ ਛੋਟੇ ਸਾਹਿਬਜ਼ਾਦੇ ਨੇ ਉਹਨਾਂ ਦਾ ਬਦਲਾ ਲਿੱਤਾ ਸੀਗਾ। ਉਸ ਤੋਂ ਬਾਅਦ ਫਿਰ ਫਰੁਖਸ਼ੀਰ ਬਾਦਸ਼ਾਹ ਨੇ ਇਹਨਾਂ ਨੂੰ ਫੜ ਲਿਆ, ਕੈਦ ਕਰ ਲਿੱਤਾ ਗਿਆ। ਫਿਰ ਇਹਨਾਂ ਨੂੰ ਬਹੁਤ ਤਸੀਹੇ ਦਿੱਤੇ ਗਏ। ਇਹਨਾਂ ਦਾ ਜੋ ਆ ਛੋਟਾ ਬੱਚਾ ਵੇਖ ਰਹੇ ਨੇ ਜੈ ਸਿੰਘ, ਇਹਦਾ ਨਾਮ ਜੈ ਸਿੰਘ ਸੀ, ਇਹ ਬਹੁਤ ਛੋਟੀ ਉਮਰ ਦਾ ਸੀ, ਦੋ ਤਿੰਨ ਸਾਲ ਦਾ ਹੀ। ਤੇ ਇਹਨਾਂ ਨੂੰ ਜਦੋਂ ਜੰਬੂਰਾਂ ਦੇ ਨਾਲ ਬਾਬਾ ਬੰਦਾ ਸਿੰਘ ਦਾ ਮਾਸ ਨੋਚਿਆ ਗਿਆ। ਦੇਖੋ, ਦੇਖ ਰਹੇ ਹੋ ਨਾ ਤੁਸੀਂ ਸਾਰੇ ਕਿਵੇਂ ਉਹਨਾਂ ਦਾ ਉਹ ਮਾਸ ਗਰਮ ਗਰਮ ਜੰਬੂਰਾਂ ਨਾਲ ਪੱਟ ਰਹੇ ਆ, ਕਿ ਇਹਨਾਂ ਦਾ ਕਸੂਰ ਕੀ ਆ? ਕਿ ਸਿੱਖ ਧਰਮ ਦਾ ਜੋ ਆ ਉਹਨੂੰ ਪ੍ਰੇਮ ਕਰਦੇ ਸੀ ਤੇ ਉਹਨਾਂ ਬੱਚਿਆਂ ਦੀ ਸ਼ਹੀਦੀ ਦਾ ਇਹਨਾਂ ਨੇ ਬਦਲਾ ਲਿਆ ਸੀ। ਬਸ ਕਸੂਰ ਸਿਰਫ ਇਹਨਾਂ ਦਾ ਇਹ ਸੀਗਾ। ਤੇ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਅੱਜ ਆਪਾਂ ਜਾਣਾਂਗੇ ਭਾਈ ਕਨ੍ਹਈਆ ਜੀ ਬਾਰੇ। ਹੋ ਸਕਦਾ ਕਿ ਤੁਹਾਨੂੰ ਸਭ ਨੂੰ ਥੋੜ੍ਹਾ ਬਹੁਤ ਪਤਾ ਹੋਵੇ ਉਹਨਾਂ ਬਾਰੇ। ਤੁਸੀਂ ਆਪਣੇ ਸਾਹਮਣੇ ਦੇਖ ਪਾ ਰਹੇ ਹੋ, ਭਾਈ ਕਨ੍ਹਈਆ ਜੀ ਗੁਰਸਿੱਖ ਸੀ ਜੋ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਲ ਦੀ ਸੇਵਾ ਕਰਦੇ ਸੀ। ਲੜਾਈ ਦੇ ਦੌਰਾਨ ਸਿੰਘਾਂ ਨੂੰ ਜਲ ਛਕਾਉਂਦੇ ਸੀ। ਇਹਨਾਂ ਦਾ ਜਨਮ ਸਿਆਲਕੋਟ ਪਾਕਿਸਤਾਨ ਦੇ ਵਿੱਚ ਵਜ਼ੀਰਾਬਾਦ ਦੇ ਵਿੱਚ ਹੋਇਆ, ਜੋ ਕਿ ਇੱਕ ਖੱਤਰੀ ਪਰਿਵਾਰ ਦੇ ਬ- ਬੱਚੇ ਸਨ ਅਤੇ ਉਹਨਾਂ ਦੇ ਪਿਤਾ ਬਹੁਤ ਵੱਡੇ ਵਪਾਰੀ ਸੀ। ਪਰ ਇਹਨਾਂ ਨੂੰ ਗੁਰਸਿੱਖ ਦੇ ਵਿੱਚ ਬਹੁਤ ਧਿਆਨ ਸੀ, ਬਹੁਤ ਉਹਨਾਂ ਵੱਲ ਜੁੜੇ ਹੋਏ ਸੀ। ਤਾਂ ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਯੁੱਧ ਹੋਇਆ ਸੀ ਤਾਂ ਉਸ ਟਾਈਮ 'ਤੇ ਭਾਈ ਕਨ੍ਹਈਆ ਜੀ ਨੇ ਸਾਰਿਆਂ ਨੂੰ ਜਲ ਦੀ ਸੇਵਾ ਕੀਤੀ, ਚਾਹੇ ਉਹ ਉਹਨਾਂ ਦੇ ਓਪੋਜਿਟ ਸਾਈਡ ਦੇ ਸੀ, ਚਾਹੇ ਉਹ ਉਹਨਾਂ ਦੇ ਵੱਲ ਦੇ ਸਿਪਾਹੀ ਸੀ। ਉਹਨਾਂ ਲਈ ਉਹ ਚੀਜ਼ ਕੋਈ ਧਿਆਨ ਮੈਟਰ ਨਹੀਂ ਕਰਦੀ ਸੀ ਕਿ ਉਹ ਕੌਣ ਨੇ। ਉਹਨਾਂ ਨੂੰ ਸਾਰਿਆਂ ਦੇ ਵਿੱਚ ਗੁਰੂ ਜੀ ਦੇ ਹੀ ਦਰਸ਼ਨ ਹੁੰਦੇ ਸੀ। ਤਾਂ ਉਹਨਾਂ ਦੀ ਸ਼ਿਕਾਇਤ ਉਹਨਾਂ ਨੇ ਕਿਸੇ ਨੇ ਗੁਰੂ ਜੀ ਪਾਸ ਕੀਤੀ ਕਿ ਉਹ ਜਿਹੜੇ ਦੂਸਰੀ ਸਾਈਡ ਦੇ ਨੇ ਉਹਨਾਂ ਨੂੰ ਵੀ ਜਲ ਦੀ ਸੇਵਾ ਕਰਦੇ ਪਏ ਨੇ। ਤਾਂ ਗੁਰੂ ਜੀ ਨੇ ਉਹਨਾਂ ਨੂੰ ਆਪਣੇ ਕੋਲ ਬੁਲਾਇਆ। ਤਾਂ ਗੁਰੂ ਜੀ ਨੂੰ ਨੇ ਜਦੋਂ ਉਹਨਾਂ ਨੂੰ ਪੁੱਛਿਆ ਤਾਂ ਭਾਈ ਕਨ੍ਹਈਆ ਜੀ ਨੇ ਉਹਨਾਂ ਨੂੰ ਇਹੀ ਉੱਤਰ ਦਿੱਤਾ ਕਿ ਗੁਰੂ ਜੀ, ਮੈਨੂੰ ਤਾਂ ਸਾਰੇ ਵਿੱਚ ਤੁਹਾਡੇ ਹੀ ਦਰਸ਼ਨ ਹੁੰਦੇ ਨੇ, ਮੇਰੇ ਲਈ ਕੋਈ ਵੀ ਮੁਸਲਿਮ ਨਹੀਂ ਆ, ਕੋਈ ਵੀ ਬੇਗਾਨਾ ਨਹੀਂ ਆ, ਮੇਰੇ ਲਈ ਸਾਰੇ ਹੀ ਆਪਣੇ ਨੇ। ਤਾਂ ਅੱਜ ਕੱਲ੍ਹ ਜੋ ਰੈੱਡ ਕ੍ਰੋਸ ਨਾਮ ਦੀ ਸੰਸਥਾ ਚੱਲ ਰਹੀ ਆ, ਉਹ ਭਾਈ ਕਨ੍ਹਈਆ ਜੀ ਦੇ ਨਾਮ 'ਤੇ ਹੀ ਚੱਲ ਰਹੀ ਆ। ਇਹਨਾਂ ਨੇ ਹੀ ਅਸਲ ਵਿੱਚ ਉਹਨਾਂ ਨੂੰ ਡਿਵੈਲਪ ਕੀਤਾ ਆ। ਠੀਕ ਹੈ, ਤਾਂ ਸਾਡਾ ਵੀ ਹੱਕ ਬਣਦਾ ਆ, ਸਾਨੂੰ ਵੀ ਇਹਨਾਂ ਤੋਂ ਪ੍ਰੇਰਣਾ ਲੈ ਕੇ ਹਮੇਸ਼ਾ ਸਭ ਦੀ ਹੈਲਪ ਕਰਨੀ ਚਾਹੀਦੀ ਆ। ਜਿੰਨਾ ਸਾਡੇ ਤੋਂ ਹੋ ਸਕਦਾ ਅੱਗੇ ਵੱਧ ਕੇ ਆਪਣੇ ਵੱਲੋਂ ਦਾਨ ਕਰਨਾ ਚਾਹੀਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਭਾਈ ਸ਼ਹੀਦ ਮਣੀ ਸਿੰਘ ਜੀ ਦੇ ਇਤਿਹਾਸ ਬਾਰੇ ਜਾਣਾਂਗੇ। ਭਾਈ ਮਣੀ ਸਿੰਘ ਜੀ ਦਾ ਜਨਮ ਸੋਲਾਂ ਸੌ ਚੁਤਾਲੀ ਈਸਵੀ ਨੂੰ ਮੁਲਤਾਨ, ਪਾਕਿਸਤਾਨ ਵਿਖੇ ਹੋਇਆ। ਇਹਨਾਂ ਦੇ ਬੰਦ-ਬੰਦ ਕੱਟ ਕੇ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਕਿਉਂਕਿ ਮੁਸਲਮਾਨ ਸ਼ਾਸਕ ਇਹਨਾਂ ਤੋਂ ਮੁਸਲਮਾਨ ਧਰਮ ਕਬੂਲ ਕਰਵਾਉਣਾ ਚਾਹੁੰਦੇ ਸਨ, ਪਰ ਇਹ ਨਹੀਂ ਮੰਨੇ। ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਲਿਖਾਰੀ ਹਨ। ਇਹਨਾਂ ਦਾ ਸਤਾਰਾਂ ਸੌ ਅਠੱਤੀ ਈਸਵੀ ਵਿੱਚ ਲਾਹੌਰ ਵਿਖੇ ਸ਼ਹੀਦ ਕਰ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਮੈਂ ਤੁਹਾਨੂੰ ਜ਼ਕਰੀਆ ਖਾਨ ਬਾਰੇ ਇਤਿਹਾਸ ਦੀ ਕੁਝ ਲੈ- ਦੱਸਣਾ ਚਾਹੁੰਦੀ ਹਾਂ। ਜ਼ਕਰੀਆ ਖਾਨ ਇੱਕ ਮੁਗਲ ਸੂਬੇਦਾਰ ਸੀ। ਉਸ ਨੇ ਸਿੱਖਾਂ ਦੇ ਸਿਰਾਂ ਦਾ ਮੁੱਲ ਪਾ ਦਿੱਤਾ ਸੀ। ਉਸ ਨੇ ਇਹ ਐਲਾਨ ਕਰ ਦਿੱਤਾ ਸੀ ਕਿ ਜੋ ਵੀ ਸਿੱਖਾਂ ਦਾ ਸਿਰ ਲੈ ਕੇ ਆਵੇਗਾ, ਉਹਨਾਂ ਨੂੰ ਵੱਡੇ ਤੋਂ ਵੱਡਾ ਇਨਾਮ ਦਿੱਤਾ ਜਾਵੇਗਾ। ਮੁਸ ਮੁਸਲਮਾਨ ਸੈਨਿਕਾਂ ਨੇ ਆਪ ਲਾਲਚ ਵਿੱਚ ਆ ਕੇ ਬਹੁਤ ਸਾਰੇ ਸਿੱਖਾਂ ਦੇ ਸਿਰ ਨੇਜਿਆਂ 'ਤੇ ਟੰਗ ਕੇ ਲੈ ਕੇ ਆਂਦੇ ਅਤੇ ਜ਼ਕਰੀਆ ਖਾਨ ਤੋਂ ਇਨਾਮ ਪ੍ਰਾਪਤ ਕੀਤਾ। ਪਰ ਸਿੱਖਾਂ ਸਿੱਖਾਂ ਨੇ ਆਪਣਾ ਧਰਮ ਨਹੀਂ ਅਡੋਲ ਕੀਤਾ। ਉਹਨਾਂ ਨੇ ਆਪਣੇ ਧਰਮ 'ਤੇ ਪੱਕੇ ਰਹੇ। ਉਹਨਾਂ ਨੇ ਆਪਣੇ ਸਿਰ ਤਾਂ ਲਹਾ ਦਿੱਤੇ, ਪਰ ਆਪਣੇ ਧਰਮ ਨੂੰ, ਮੁਸਲਮਾਨ ਧਰਮ ਨੂੰ ਨਹੀਂ ਅਪਣਾਇਆ। ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਆਪਾਂ ਸਿੱਖ ਆਪਾਂ ਕੇਸ ਨਾ ਕਟਵਾਈਏ ਅਤੇ ਉਹਨਾਂ ਦੇ ਕੀਤੇ ਧਰਮ ਉਪਰਾਲੇ ਨੂੰ ਆਪਾਂ ਅੱਗੇ ਵਧਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੇ ਬੱਚਿਓ, ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਦੇਸ਼ ਨੂੰ ਆਜ਼ਾਦ ਕਰਾਉਣ ਲਈ ਬਹੁਤ ਸਾਰੇ ਯੋਧਿਆਂ ਨੇ ਆਪਣਾ ਯੋਗਦਾਨ ਪਾਇਆ ਸੀ, ਜਿਵੇਂ ਕਿ ਕਰਤਾਰ ਸਿੰਘ ਸਰਾਭਾ, ਊਧਮ ਸਿੰਘ, ਭਗਤ ਸਿੰਘ ਅਤੇ ਹੋਰ ਬਹੁਤ ਸਾਰੇ ਕ੍ਰਾਂਤੀਕਾਰੀ ਸੀ ਜਿਨ੍ਹਾਂ ਨੇ ਆਪਣਾ ਯੋਗਦਾਨ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਪਾਇਆ ਸੀ। ਉਹਨਾਂ ਵਿੱਚੋਂ ਸਾਰਿਆਂ ਨਾਲੋਂ ਛੋਟੀ ਉਮਰ ਦੇ ਜੋ ਯੋਧੇ ਸਨ, ਉਹ ਸੀ ਸਰਦਾਰ ਭਗਤ ਸਿੰਘ। ਇੱਥੇ ਜੋ ਤੁਹਾਨੂੰ ਸੀਨ ਦਿਖਾਇਆ ਗਿਆ, ਉਹਦੇ ਵਿੱਚ ਉਹਨਾਂ ਦੇ ਚਾਚਾ ਜੀ ਜੇਲ੍ਹ ਵਿੱਚ ਜਦੋਂ ਉਹਨਾਂ ਨੂੰ ਮੁਲਾਕਾਤ ਕਰਨ ਆਏ ਸੀ। ਭਗਤ ਸਿੰਘ ਨੇ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣੀ ਕੁਰਬਾਨੀ ਦੇ ਦਿੱਤੀ। ਉਹਨਾਂ ਨੇ ਬਹੁਤ ਸਾਰੇ ਤਸੀਹੇ ਝੱਲੇ, ਪਰ ਉਹ ਆਪਣੇ ਕਹੇ ਤੋਂ ਡੋਲੇ ਨਾ। ਉਹਨਾਂ ਨੂੰ ਫਾਂਸੀ 'ਤੇ ਜਿਸ ਦਿਨ ਚੜ੍ਹਾਉਣ ਦਾ ਨਿਯਤ ਕੀਤਾ ਸੀ, ਪਰ ਉਸ ਦਿਨ ਤੋਂ ਇੱਕ ਦਿਨ ਪਹਿਲਾਂ ਹੀ ਉਹਨਾਂ ਨੂੰ ਫਾਂਸੀ ਦੇ ਦਿੱਤੀ ਗਈ, ਤਾਂ ਜੋ ਲੋਕ ਨੇ ਉਹ ਭੜਕ ਨਾ ਜਾਣ, ਅਤੇ ਉਹਨਾਂ ਦੀਆਂ ਲਾਸ਼ਾਂ ਨੂੰ ਇੱਕ ਨਹਿਰ ਉੱਤੇ ਸੁੱਟ ਦਿੱਤਾ ਅਤੇ ਤੇਲ ਪਾ ਕੇ ਉਹਨਾਂ ਨੂੰ ਜਲਾ ਦਿੱਤਾ ਗਿਆ। ਤਾਂ ਪਰ ਉਹਨਾਂ ਦੀ ਇਸ ਕੁਰਬਾਨੀ ਦੇ ਸਦਕਾ ਸਾਡਾ ਦੇਸ਼ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦ ਹੋ ਗਿਆ, ਜਿਨ੍ਹਾਂ ਦੇ ਬਦੌਲਤ ਅੱਜ ਅਸੀਂ ਆਜ਼ਾਦ ਹਾਂ ਅਤੇ ਆਪਣੀ ਆਜ਼ਾਦੀ ਨੂੰ ਮਾਣ ਰਹੇ ਹਾਂ। ਪਿਆਰੇ ਬੱਚਿਓ, ਹੁਣ ਆਪਾਂ ਮਾਈ ਭਾਗੋ ਜੀ ਬਾਰੇ ਜਾਣਾਂਗੇ। ਮਾਈ ਭਾਗੋ ਜੀ ਕੌਣ ਸੀ? ਮਾਈ ਭਾਗੋ ਜੀ ਦਾ ਪਹਿਲਾ ਨਾਮ ਭਾਗਪਰੀ ਸੀ, ਜਿਹੜੇ ਕਿ ਅਠਾਰ੍ਹਵੀਂ ਸਦੀ ਦੇ ਇੱਕ ਮਹਾਨ ਔਰਤ ਸੀ। ਉਹਨਾਂ ਦਾ ਪਿੰਡ ਝਬਾਲ, ਜੋ ਕਿ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਸਥਿਤ ਹੈ। ਉਹਨਾਂ ਨੇ ਚਾਲੀ ਸਿੰਘ ਜਿਹੜੇ ਕਿ ਅਨੰਦਪੁਰ ਸਾਹਿਬ ਦੀ ਲੜਾਈ ਦੇ ਦੌਰਾਨ ਗੁਰੂ ਜੀ ਦਾ ਸਾਥ ਛੱਡ ਕੇ ਚਲੇ ਗਏ ਸੀ, ਉਹਨਾਂ ਨੂੰ ਤਾਨੇ ਦਿੱਤੇ ਅਤੇ ਮੁੜ ਗੁਰੂ ਜੀ ਦੇ ਸਾਥ ਆਉਣ ਲਈ ਬੋਲਿਆ। ਤਾਂ ਉਹ ਉਹਨਾਂ ਚਾਲੀ ਸਿੱਖਾਂ ਨੂੰ ਨਾਲ ਲੈ ਕੇ ਮੁਕਤਸਰ ਆਏ ਅਤੇ ਮੁਕਤਸਰ ਦੀ ਲੜਾਈ ਵਿੱਚ ਉਹ ਸਿੱਖ ਸ਼ਹੀਦੀ ਪਾ ਗਏ। ਇਸੇ ਲੜਾਈ ਦੇ ਦੌਰਾਨ ਮਹਾ ਸਿੰਘ ਅਤੇ ਮਾਈ ਭਾਗੋ ਜੀ ਗੰਭੀਰ ਜ਼ਖਮੀ ਹੋ ਗਏ, ਪਰ ਉਹ ਜੀਵਿਤ ਸਨ। ਉਸ ਤੋਂ ਬਾਅਦ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੀ ਰਹਿਣ ਲੱਗੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਭਾਗ ਭਰੀ ਜੀ ਦਾ ਨਾਮ ਮਾਈ ਭਾਗੋ ਰੱਖ ਦਿੱਤਾ। ਤੇ ਇਸ ਲੜਾਈ ਦੇ ਦੌਰਾਨ ਮਹਾ ਸਿੰਘ ਜੀ, ਜੋ ਕਿ ਮਾਈ ਭਾਗੋ ਜੀ ਦੇ ਪਤੀ ਸਨ, ਉਹ ਵੀ ਸ਼ਹੀਦੀ ਪਾ ਗਏ ਸਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰ, ਅਸੀਂ ਹਰ ਸਾਲ ਹੀ ਆਈਡੀਅਲ ਕੌਨਵੈਂਟ ਸਕੂਲ ਦੇ ਬੱਚਿਆਂ ਨੂੰ ਅਲੱਗ-ਅਲੱਗ ਇਤਿਹਾਸਕ ਸਥਾਨਾਂ 'ਤੇ ਦਰਸ਼ਨਾਂ ਲਈ ਲੈ ਕੇ ਜਾਂਦੇ ਹਾਂ। ਇਸ ਵਾਰ ਅਸੀਂ ਵਿਸਾਖੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਅਸੀਂ ਮੈਹਦੀਆਣਾ ਸਾਹਿਬ ਗੁਰਦੁਆਰਾ ਸਾਹਿਬ ਬੱਚਿਆਂ ਨੂੰ ਲੈ ਕੇ ਪਹੁੰਚੇ ਹਾਂ। ਇਸ ਦਾ ਕਾਰਨ ਇਹ ਆ ਕਿ ਬੱਚੇ ਜੋ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਆ ਜਾਂ ਨਸ਼ਿਆਂ ਦੀ ਚਪੇਟ ਵਿੱਚ ਪੈ ਜਾਂਦੇ ਆ, ਉਹਨਾਂ ਤੋਂ ਬਚਾਉਣ ਦੇ ਲਈ ਅਤੇ ਬੱਚਿਆਂ ਨੂੰ ਜੋ ਇਹ ਇੱਥੇ ਤਸਵੀਰਾਂ ਰਾਹੀਂ ਬੱਚਿਆਂ ਨੂੰ ਜੋ ਦ੍ਰਿਸ਼ ਦਿਖਾਇਆ ਜਾਂਦਾ, ਇਮੋਸ਼ਨਲੀ ਬੱਚੇ ਇਹਨਾਂ ਚੀਜ਼ਾਂ ਨਾਲ ਜੁੜਦੇ ਨੇ ਅਤੇ ਜਦੋਂ ਇਹਨਾਂ ਚੀਜ਼ਾਂ ਨਾਲ ਜੁੜਦੇ ਨੇ ਤਾਂ ਉਹ ਕਦੇ ਨਾ ਕਦੇ ਉਹਨਾਂ ਦੇ ਮਨ ਦੇ ਵਿੱਚ ਸਿੱਖੀ ਨਾਲ ਪਿਆਰ ਪੈਦਾ ਹੁੰਦਾ ਅਤੇ ਉਹ ਇਹਨਾਂ ਤੋਂ ਕਦੇ ਵੀ ਸਿੱਖ ਇਤਿਹਾਸ ਤੋਂ ਦੂਰ ਨਹੀਂ ਹੁੰਦੇ ਅਤੇ ਉਹ ਗੁਰੂ ਸਾਹਿਬ ਅਤੇ ਉਹਨਾਂ ਦੀਆਂ ਕੁਰਬਾਨੀਆਂ, ਇਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਦੇਖ ਕੇ ਉਹਨਾਂ ਨਾਲ ਜੁੜੇ ਰਹਿੰਦੇ ਨੇ। ਸਾਡਾ ਮੇਨ ਮਕਸਦ ਇਹੀ ਆ ਕਿ ਨਾਲ ਤਾਂ ਵਿਸਾਖੀ ਦੇ ਤਿਉਹਾਰ ਦੇ ਉੱਪਰ ਬੱਚਿਆਂ ਨੂੰ ਇਤਿਹਾਸਕ ਸਥਾਨ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਜਾਣ ਅਤੇ ਨਾਲ ਹੀ ਨਾਲ ਬੱਚਿਆਂ ਨੂੰ ਇਹ ਤਸਵੀਰਾਂ ਰਾਹੀਂ ਸਿੱਖ ਧਰਮ ਦੇ ਨਾਲ ਜੋੜਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹਾਂ। ਪਿਆਰੇ ਬੱਚਿਓ, ਮੈਂ ਤੁਸੀਂ ਜਾਣਦੇ ਹੀ ਹੋ ਕਿ ਵਿਸਾਖੀ ਹਰ ਸਾਲ ਬੜੀ ਧੂਮ-ਧਾਮ ਨਾਲ ਮਨਾਈ ਜਾਂਦੀ ਹੈ ਤੇ ਅੱਜ ਅਸੀਂ ਵਿਸਾਖੀ ਦੇ ਦਿਨ ਇੱਥੇ ਕਿਉਂ ਪਹੁੰਚੇ ਹਾਂ, ਤੁਸੀਂ ਦੱਸ ਸਕਦੇ ਹੋ ਕਿਉਂ ਪਹੁੰਚੇ ਹਾਂ ਇੱਥੇ? ਕਿਉਂਕਿ ਅਸੀਂ ਇੱਥੇ ਇਤਿਹਾਸਕ ਤਸਵੀਰਾਂ ਨੂੰ ਦੇਖ ਸਕੀਏ ਅਤੇ ਆਪਣੇ ਵਿਸਾਖੀ ਦੇ ਇਤਿਹਾਸ ਤੋਂ ਜਾਣੂ ਹੋ ਸਕੀਏ। ਇਸ ਲਈ ਤੁਹਾਨੂੰ ਅੱਜ ਇੱਥੇ ਲਿਆਂਦਾ ਗਿਆ ਕਿ ਅੱਜ ਦੇ ਦਿਨ ਦ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਅੰਮ੍ਰਿਤ ਸੰਚਾਰ ਕੀਤਾ ਸੀ ਤੇ ਗਿੱਦੜਾਂ ਤੋਂ ਸ਼ੇਰ ਬਣਾਇਆ ਸੀ ਕਿ ਸਿੱਖ ਜੋ ਕੌਮ ਆ, ਉਹ ਮੁਗਲਾਂ ਦੇ ਅੱਤਿਆਚਾਰ ਤੋਂ ਬਹੁਤ, ਉਹਨਾਂ 'ਤੇ ਮੁਗਲ ਅੱਤਿਆਚਾਰ ਕਰ ਰਹੇ ਸਨ ਤੇ ਸਿੱਖਾਂ ਨੂੰ ਇਸ ਲਈ ਅੰਮ੍ਰਿਤ ਛਕਾਇਆ ਗਿਆ ਤੇ ਉਹਨਾਂ ਨੂੰ ਸਿੱਖ ਫੌਜ ਉਹਨਾਂ ਦੀ ਅਲੱਗ ਤਿਆਰ ਕੀਤੀ ਗਈ, ਖਾਲਸਾ ਫੌਜ ਉਸ ਨੂੰ ਨਾਂ ਦਿੱਤਾ ਗਿਆ ਖਾਲਸਾ, ਤੇ ਜੋ ਕਿ ਸ਼ੁੱਧ ਅਡੋਲ ਆ, ਸ਼ੁੱਧ ਤੇ ਅਡੋਲ ਆ, ਕਿਸੇ ਤੋਂ ਡਰਦਾ ਨਹੀਂ, ਕਿ ਉਹ ਮਜ਼ਲੂਮਾਂ ਅਤ ਅੱਤਿਆਚਾਰ ਜੋ ਸਹਿ ਰਹੇ ਸੀ ਲੋਕ, ਉਹਨਾਂ ਨੂੰ ਬਚਾਉਣ ਦੇ ਲਈ ਗੁਰੂ ਸਾਹਿਬ ਨੂੰ ਇਹ ਕਦਮ ਚੁੱਕਣਾ ਪਿਆ। ਉਹਨਾਂ ਨੇ ਅੱਜ ਦੇ ਦਿਨ ਖਾਲਸਾ ਪੰਥ ਦੀ ਸਥਾਪਨਾ ਕੀਤੀ ਤਾਂ ਕਿ ਜੋ ਅੱਤਿਆਚਾਰ ਆ, ਉਹਨਾਂ ਦਾ ਮੁਕਾਬਲਾ ਕੀਤਾ ਜਾ ਸਕੇ। ਇਸ ਲਈ ਜੋ ਸਿੱਖ ਹਰ ਸਾਲ ਅੱਜ ਦੇ ਦਿਨ ਵਿਸਾਖੀ ਮਨਾਉਂਦੇ ਹਨ ਤੇ ਇਸ ਤੋਂ ਇਲਾਵਾ ਫਸਲ ਪੱਕਣ ਦੀ ਖੁਸ਼ੀ ਦੇ ਵਿੱਚ ਵੀ ਜੋ ਕਿਸਾਨ ਨੇ ਉਹ ਵਿਸਾਖੀ ਦਾ ਤਿਉਹਾਰ ਮਨਾਇਆ ਜਾਂਦਾ ਹੈ।